ਭਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਠੀਕ ਠਾਕ ਜੀ?
ਵਧੀਆ ਵਧੀਆ ਠੀਕ ਠਾਕ ਚੜ੍ਹਦੀ ਕਲਾ ਜੀ।
ਜੀ ਨੀਲੀ ਰਾਵੀ ਆ ਗਈ ਨਾ ਪਿਓਰ?
ਪਿਓਰ ਨੀਲੀ ਰਾਵੀ ਜੀ।
ਅੰਮ੍ਰਿਤਸਰੀ ਮੈਂ ਆ ਗਈ।
ਹਾਂਜੀ ਹਾਂਜੀ।
ਪਿਓਰ ਨੀਲੀ ਮਗਰ ਕੱਟਾ ਆ ਗਿਆ।
ਮਗਰ ਕਟਾ ਵੀ।
ਸੂਈ ਤਾਜੀ ਗਾ- ਨਾੜੂ ਨਾਲ ਹੈ ਨਾ?
ਤਾਜੀ ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਨਾੜੂ ਦੇ ਬੱਚਾ।
ਨਾੜੂ ਦੇ ਨਾਲ ਹਨਾ ਬੱਚਾ। ਲਓ ਜੀ ਸੱਜਣੋ ਕਿੰਨਾ ਕੁ ਦੁੱਧ ਦਾ ਰਿਕਾਰਡ ਹੁਣ ਮੌਕੇ ਦਾ?
ਦੁੱਧ ਜਿਹੜਾ ਐ ਵਕਤ ਹੋਊਗਾ 10 ਕਿਲੋ ਹੋਊਗਾ।
ਅੱਛਾ ਕਰਿਓ ਅੱਗੇ।
ਹਾਂਜੀ। ਤੇ ਆਪਾਂ 9 ਕਰਕੇ ਦੇਣੀ ਆ। ਤੇ ਘਰਾਂ ਦੇ ਕਹਿਣ ਦੇ ਮੁਤਾਬਕ 13 14 ਕਿਲੋ।
ਬੋਲਾ ਹੀ ਆ 9 ਕਿਲੋ।
ਹੂੰ
ਹਾਂ।
ਕੋਈ ਬੋਲਾ ਗਿਣ ਕੋਈ ਦੁੱਧ ਗਿਣ ਲੈ ਚੌਥਾ ਦਿਨ ਹੈ ਸੂਈ ਨੂੰ।
ਬਸ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨੇ ਦੀ ਸਿਰਫ?
ਸਿਰਫ 80000 ਦੀ।
80
ਸਿਰਫ ਲਾਇਓ।
ਹਾਂ।
ਹਾਂ ਨਾ ਹੀ ਮੇਰਾ ਵੀਰ ਕੋਈ ਵੀਡੀਓ ਜ਼ਿਆਦਾ ਨਾ ਵੇਖੇ ਕੋਈ ਕਰੇ।
80000 ਦੀ। ਲਓ ਸੱਜਣੋ ਸਿਰਫ ਤੇ ਸਿਰਫ 80000 ਦੀ ਮੈਂ ਮਿਲਣੀ ਜੇ।
ਹਾਂ।
ਨੀਲੀ ਰਾਵੀ ਆ ਕਾਟੇ ਕਰਾ ਫੇਰ ਦਿਖਾ ਦਿਓ ਕਰਮਾਂ ਵਾਲੀ ਦਾ। ਤੇ ਆਹ ਬੱਚਾ ਨਾੜੂ ਦੇ ਨਾਲ ਜੇ।
ਬੱਚਾ ਨਾੜੂ ਦੇ ਬੱਚਾ ਵੀ ਕਟਾ ਵੀ ਨੀਲੀ ਦਾ ਏ।
ਹੂੰ ਠੀਕ ਆ। ਦੂਜੇ ਨੰਬਰ ਵਾਲੀ ਕਾਲੀ ਝੋਟੀ ਆ ਗਈ ਹਨਾ।
ਕਾਲੀ ਝੋਟੀ।
ਥਾਂ ਲੈਵਾ ਓਕੇ ਰਿਪੋਰਟ ਜੀ ਵੇਖ ਸਕਦੇ ਪੱਧਰ ਐ ਨੋਕ ਵਾਲਾ ਤਿੱਖਾ ਦਾਣ ਹੋਊ।
ਹੂੰ।
ਤੇ ਦੁੱਧ ਮੌਕੇ ਦਾ ਹੁਣ ਕਿੰਨਾ ਹੋਊ?
ਮੌਕੇ ਦਾ ਇਸ ਵੇਲੇ 13 ਕਿਲੋ ਹੋਊਗਾ।
ਲਾ ਰਿਓ ਮੜੀ ਜੀ। ਜ਼ਬਰਦਸਤ ਆ ਵੱਡੀ ਝੋਟੀ ਹੈ ਨਾ ਪੂਰੀ।
12 14 15 ਕਿਲੋ ਨਾ ਦੁੱਧ 13 ਕਿਲੋ
ਵਾਹ ਇਹ ਦੁੱਧ ਕਰ ਜੂ ਕਿਲੋ 2 ਕਿਲੋ?
ਦੁੱਧ 15 ਕਿਲੋ ਕਰੂਗੀ।
ਠੀਕ ਆ।
ਹਾਂਜੀ।
ਕੱਟਾ ਮਗਰ ਨਾ।
ਇਹਦੇ ਮਗਰ ਕਟਾ ਹੈ।
ਤੇ ਇਹ ਕਿੰਨੇ ਦੀ?
ਇਹ ਇੱਕ ਵੀਹ ਦੀ ਜੈਸ ਨੂੰ ਦੇਣੀ ਹੈ।
1 ਲੱਖ ਵੀਹ ਹਜ਼ਾਰ ਦੀ ਸੱਜਣੋ ਵੱਡੀ ਝੋਟੀ ਹੈ ਛੋਟੀ ਨਾ ਗਿਣਿਓ।
ਹਾਂਜੀ ਹਾਂਜੀ। ਹਾਂਜੀ। ਛੋਟੀ ਨਾ ਕੋਈ ਗਿਣਿਆ।
ਇਹ ਤੁਹਾਨੂੰ ਰਿਕੁਐਸਟ ਹੈ ਕਿ ਜਿਹੜੀ ਵੱਡੀ ਉਹਨੂੰ ਵੱਡੀ ਕਹਿਣਾ ਪੈਂਦਾ।
ਵੱਡੀ ਕਵਾਂਗੇ।
ਤੇ ਆ ਵੀ ਤਾਜੀ ਸੂਈ ਹਨਾ?
ਤਾਜੀ ਤਾਜੀ ਤਾਜੀ।
ਜੈਡ ਬਲੈਕ ਆ ਗਈ ਲਾਇਓ।
ਜੱਡ ਬਲਾ।
ਇਹ ਦੂਜਾ ਸੂਆ ਹੋਊਗੀ।
ਦੂਜਾ ਸੂਆ ਸਿੰਗਲ ਹੱਡੀ ਦੀ ਏ।
ਠੀਕ ਠੀਕ ਆ। ਤੇ ਇਹਦਾ ਭਾਅ ਕਿੰਨਾ ਗਿਆ?
ਇਹਦਾ ਭਾਅ ਇਹ 98 ਦੀ ਦੇਣੀ ਹੈ।
ਹਾਂ
ਹਾਂਜੀ ਹਾਂਜੀ।
ਜਸ ਨੂੰ
ਐ ਨੂੰ ਕਰਿਓ ਮੂੰਹ।
ਹਾਂਜੀ।
ਸੱਜਣੋ ਫੁੱਲ ਵੱਡਾ ਢਾਂਚਾ ਕੋਈ ਛੋਟਾ ਨਾ ਗਿਣਿਓ। ਵੇਖ ਸਕਦੇ ਜੀ ਇੱਕ ਰੰਗ ਕਾਲੀ ਸ਼ਾਹ ਮੈਂ ਹੋਊਗੀ।
ਹਾਂਜੀ ਹਾਂਜੀ।
ਸੂਆ ਵੈਸੇ ਦੂਜਾ ਹੀ ਦੱਸਿਆ ਭਾਵੇਂ ਤੀਜਾ ਵੀ ਤੁਸੀਂ ਮੰਨ ਸਕਦੇ ਜੀ।
ਹਾਂ ਬਾ- ਬਾਕੀ ਕੋਈ ਭੈਣ ਭਰਾ ਆਪਣੀ ਸਮਝ ਵੀ ਕਰ ਸਕਦਾ ਵਾ।
ਹਾਂ। ਲਓ ਜੀ ਕਿੱਡੀ ਵੱਡੀ ਮੈਂ ਸੱਜਣੋ ਪੂਰੀ 6 ਫੁੱਟ ਦੀ ਜਵਾਨ ਹੋਊਗੀ।
ਹਾਂਜੀ। ਹਾਂਜੀ ਹਾਂਜੀ।
ਇਹ ਕਾ ਝੋਟੀ ਆ ਗਈ।
ਹਾਂਜੀ।
ਵਾਹ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ 11 ਕਿਲੋ ਹੋਊਗਾ।
11 ਠੀਕ ਆ ਮਗਰ ਕੱਟੀ।
ਹਾਂਜੀ। ਇਹਦੇ ਮਗਰ ਕੱਟੀ ਆ। ਇਹਨਾਂ
ਦੋਵਾਂ ਮਗਰ
ਇਹਨਾਂ ਦੋ ਦੇ ਕੱਟੀਆਂ।
ਦੋ ਮਗਰ ਕੱਟੀਆਂ ਵਾ।
ਦੋਵਾਂ ਮਗਰ ਕੱਟੀਆਂ।
ਹੂੰ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਦੀ ਆਪਾਂ ਦੇ ਦਈਏ?
ਇਹ 92000 ਦੀ ਦੇਣੀ ਹੈ।
ਇਹ 92000 ਦੀ ਨਿੱਕਾ ਬਿਲਕੁਲ ਜੀ ਨਿੱਕਾ ਸਿੰਘ ਜੀ ਇਹ 92000 ਦੀ ਮਿਲ ਜੂਗੀ।
ਹਾਂਜੀ ਵਜਨ ਵਟਾ ਫੁੱਲ ਫੁੱਲ ਵੱਡੀ ਏ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਇੱਕ ਆ ਹੱਥੀ ਮੁੱਠੀ ਵਾਲਾ ਥਾਂ ਜੇ ਠੀਕ ਆ ਜੀ ਜ਼ਿਆਦਾ ਨਹੀਂ ਆ ਮੁੱਠੀ ਦੇ ਵਿੱਚ ਥਾਣ ਆਊਗਾ। ਜਿੰਨੇ ਥਾਂ ਨਾਲ ਚਵਾਈ ਕਰਨੀ ਆ ਜਾਂ ਮਸ਼ੀਨ ਨਾਲ ਕਰਨੀ ਆ ਉਹਨੂੰ ਚੰਗਾ। ਠੀਕ ਆ ਜੀ ਤੇ ਪਿਓਰ ਜਰਸੀ ਆ ਗਈ ਵੇਖ ਸਕਦੇ ਜੀ।
ਹਾਂਜੀ। ਚੌਗੀ ਚੌਗੀ ਪਿਓਰ ਕੋ ਭੈਣ ਭਰਾ ਆਊਗਾ ਨਾ ਦੰਦ ਪੁੱਟ ਕੇ ਵਿਖਾ ਕੇ ਘਲਾਵਾਂਗੇ ਜੇ ਨਾ ਚੌਗੀ ਹੋਊਗੀ ਆਏਗਾ ਇਹਦਾ ਖਰਚਾ ਦੇ ਕੇ ਥੋੜਾਂਗੇ ਹਾਂ ਇਹਦੇ ਮਗਰ ਵੱਛੀ ਆ।
ਹਾਂਜੀ। ਓਕੇ ਜੀ ਮਗਰ ਇਹਦੇ ਵੱਛੀ ਜੀ ਆਹ ਵੱਛੀ ਬੈਠੀ ਜੀ ਜਰਸੀ ਦੇ।
ਹਾਂਜੀ।
ਤੇ ਦੁੱਧ ਕਿੰਨਾ ਬਈ ਸ਼ੇਰੇ?
ਦੁੱਧ ਇਹਦੇ ਥੱਲੇ 15 ਕਿਲੋ ਆ 14 ਕਰਕੇ ਦੇਣੀ ਆ।
15 ਹਾਂ ਨਾ ਕਿੰਨੇ ਦੀ ਸਿਰਫ?
50000 ਦੀ। ਹਾਂਜੀ ਹਾਂਜੀ।
50000 ਦੀ ਜਰਸੀ ਵੱਛੀ। ਲਓ ਜੀ ਇਹ 50 ਦੀ ਅੱਧੀ ਦੀ।
ਹਾਂਜੀ।
ਲਓ। ਇੱਕ ਆ ਇਹਦੇ ਵੈੜ ਕੋਲ ਡੱਬੀ ਕੋਲ ਕਿੰਨਾ ਦੁੱਧ ਹੋਊਗਾ?
ਇਹਦੇ ਕੋਲ ਦੁੱਧ ਹੋਊ 12 ਕਿਲੋ।
12 ਐ ਨੂੰ ਕਰਿਓ।
ਹਾਂਜੀ ਹਾਂਜੀ।
ਥਾਨ ਬਹੁਤ ਚੰਗਾ ਲੱਗਾ ਨਾ।
ਬਹੁਤ ਜ਼ਿਆਦਾ ਚੰਗਾ ਗੁਲਾਬੀ ਥਣ ਲੱਗਾ ਜੀ।
ਇਹਨੂੰ ਤਾਂ ਮੁੱਠੀ ਤੋਂ ਵੀ ਬਾਹਰ ਜਾਊ।
ਜਿੱਦਾਂ ਮਰਜ਼ੀ ਕੋਈ ਭੈਣ ਭਰਾ ਕੋਈ ਜਿੱਦਾਂ ਮਰਜ਼ੀ ਚੋਵੇ।
ਵਾਹ।
ਹਾਂ ਸੀਲ ਸਾਹਿਬ ਪੂਰੀ।
ਤੇ ਇਹ ਕਿੰਨੇ ਦੀ ਫਿਰ ਦੇ ਦਈਏ ਤੇ ਕਿੰਨਾ ਦੁੱਧ ਆ?
ਇਹ 40000 12 ਕਿਲੋ ਹਾਂਜੀ ਹਾਂਜੀ।
ਦੁੱਧ 12 ਤੇ ਹਾਂ ਨਾ 40 ਦੀ। 40000 ਦੀ। ਇਹ ਸੱਜਣੋ ਆ ਵੱਛੀ ਜਾਂਦੀ।
ਇਹਦੇ ਮਰ ਵੱਛੀ ਆ।
ਮਹੀਨੇ ਖੰਡ ਦੀ। ਦੂਜੀਆਂ ਮਹੀਂ ਦੇ ਮਗਰ ਆ ਕਟੀਆਂ ਜੇ।
ਦੋ ਕੱਟੀਆਂ ਆ ਉਹ ਇੱਕ ਤਾਜ਼ਾ ਬੱਚਾ ਬੱਚਾ ਬਿਲਕੁਲ ਉਹ ਕੱਟਾ।
ਇਹ ਕਹੋ ਤਾਜ਼ਾ ਜੀ ਬਿਲਕੁਲ।
ਹਾਂਜੀ ਹਾਂਜੀ।
ਆ ਬੱਚੇ ਜੀ। ਠੀਕ ਹੈ ਜੀ। ਇਹ ਮਾਲ ਪਹੁੰਚਣਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਤੇ ਤਹਿਸੀਲ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਬਾਈ ਸ਼ਮਸ਼ੇਰ ਦੇ ਭਗਤਾਂ ਵਾਲਾ ਅੱਡਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।